ਨੋ ਕੀ ਲੋੜ ਕੋਈ ਕਿਸੇ ਬਾਬੇ ਦੇ ਚਰਨ ਫੜਨ ਦੀ ਸਾਨੂੰ ਕੀ ਲੋੜ ਪਈ ਕਿਸੇ ਹੋਰ ਨੂੰ ਜਾ ਕੇ ਕਹਿਣ ਦੀ ਮੇਰੀ ਅਰਦਾਸ ਕਰ ਆਪਣੀ ਅਰਦਾਸ ਖੁਦ ਕਰੋ ਜੋ ਤੁਸੀਂ ਕਰ ਸਕਦੇ ਹੋ ਤੁਹਾਡੀ ਅਰਦਾਸ ਕੋਈ ਨਹੀਂ ਕਰ ਸਕਦਾ ਤੁਸੀਂ ਜਿਵੇਂ ਮਰਜੀ ਬੋਲੋਗੇ ਸੱਚ ਤੇ ਬੋਲੋਗੇ ਨਾ ਮੇਰੇ ਵਰਗੇ ਨੂੰ ਤੁਸੀਂ 2000 ਦਾ ਨੋਟ ਦਿਓਗੇ 5000 ਦਿਓਗੇ ਮੈਂ ਤੇ ਵਧਾ ਚੜਾ ਕੇ ਕਾਂਗਾ ਜੀ ਬੜੇ ਦਾਣੀ ਸੱਜਣ ਨੇ ਮਹਾਰਾਜ ਗੁਰਮੁਖ ਨੇ ਇਹਨਾਂ ਦੇ ਕਮਾਈਆਂ 'ਚ ਹੋਰ ਬਰਕਤ ਪਾਓ ਮੇਰੇ ਵਰਗਾ ਤੇ ਮੱਖਣ ਲਗਾਏਗਾ ਨਾ ਬਟਰਿੰਗ ਕਰੇਗਾ ਆਹ ਬੋਲੋ ਆਹ ਪਰੋਵੋ ਅਰਦਾਸ ਅਖਰਾਂ ਦੀ ਲਫ਼ਜ਼ਾਂ ਦੀ ਮੁਤਾਜ ਨਹੀਂ ਤੁਹਾਨੂੰ ਨਹੀਂ ਵੀ ਬੋਲਣਾ ਆਂਦਾ ਤੁਸੀਂ ਅੱਖਾਂ ਚੋਂ ਅਥਰੂ ਕੱਢੋ ਦੋ ਅਥਰੂ ਵੀ ਡਿੱਗਣਗੇ ਉਹ ਵੀ ਅਰਦਾਸ ਬਣ ਕੇ ਪਹੁੰਚ ਜਾਣਗੇ ਕਿਉਂ ਕਿਸੇ ਤੇ ਡਿਪੈਂਡ ਹੁੰਦੇ ਹੋ ਕਿਉਂ ਕਿਸੇ ਤੇ ਡਿਪੈਂਡ ਹੁੰਦੇ ਹੋ ਮਹਾਰਾ ਸੱਚੇ ਪਾਤਸ਼ਾਹ ਨੇ ਸਾਨੂੰ ਖੁਦ ਆਪਣੇ ਪੈਰਾਂ ਤੇ ਖੜੇ ਹੋਣਾ ਸਿਖਾਇਆ ਕਿਉਂ ਕਿਸੇ ਦੀ ਮੁਥਾਜਗੀ ਕਰੀਏ ਫਲਾਣੇ ਬਾਬਾ ਜੀ ਸਾਡੀ ਅਰਦਾਸ ਕਰਨ